ਪਿਆਰ ਹੋਇਆ ਕਦੇ?
ਹਾਂ, ਘਰਦਿਆਂ ਨਾਲ।
ਤੁਸੀਂ ਬਿੱਲੀਆਂ ਬਿੱਲੀਆਂ ਅੱਖਾਂ ਲੈ ਕੇ ਕੁੜੀ ਕੋਈ ਪੱਟੀ ਹੈ ਕਿ ਨਹੀਂ?
ਨਹੀਂ, ਫਰੈਂਡਾਂ ਬਹੁਤ ਬਣੀਆਂ, ਪੱਟਣ ਦੀ ਲੋੜ ਹੀ ਨਹੀਂ ਕੋਈ।
अबे साले, तभी स... मेरा मत माफ करना, गुस्से में इधर उधर मत।
ਰੱਬ ਤੁਹਾਡੀ ਕੋਈ ਵਿਸ਼ ਪੂਰੀ ਕਰਨਾ ਚਾਹੁੰਦਾ ਹੋਵੇ, ਕੀ ਮੰਗੋਗੇ?
ਮੈਂ ਤਾਂ ਮਾਂ ਪਿਓ ਦੀ ਸਲਾਮਤੀ ਮੰਗੂੰਗਾ ਵੀ ਬਸ ਉਹ ਜਿਉਂਦੇ ਰਹਿਣ, ਆਪਦਾ ਤਾਂ ਫੇਰ ਵੀ ਚੱਲ ਜੂਗਾ ਸਿਸਟਮ।
ਯਾਰੀ ਕਿੰਨੀ ਕੁ ਜ਼ਰੂਰੀ ਤੁਹਾਡੀ?
ਜ਼ਿੰਦਗੀ ਦੇ ਵਿੱਚ ਯਾਰ ਹੋਣੇ ਜ਼ਰੂਰੀ ਹੁੰਦੇ। ਬੰਦਾ ਦੁੱਖ ਸੁੱਖ ਫੋਲ ਲੈਂਦਾ ਯਾਰਾਂ ਦੇ ਨਾਲ।
ਯਾਰਾਂ ਬਿਨਾਂ ਮੇਰੀ ਜ਼ਿੰਦਗੀ ਅਧੂਰੀ ਹੈ।
ਯਾਰ ਇੱਕ ਐਸੀ ਚੀਜ਼ ਹੈ ਜਿਹੜੀ ਤੁਸੀਂ ਆਪ ਚਾਹੁੰਦੇ ਜ਼ਿੰਦਗੀ ਦੇ ਵਿੱਚ। ਸਾਰੇ ਰਿਸ਼ਤੇ ਉੱਤੋਂ ਬਣ ਕੇ ਹੁੰਦੇ ਆ।
ਕੋਈ ਯਾਰ ਤੁਹਾਡਾ ਜਿਗਰੀ ਹੋਵੇ ਤੇ ਤੁਹਾਨੂੰ ਛੱਡ ਕੇ ਚਲਾ ਜਾਏ?
ਪਹਿਲੀ ਗੱਲ ਤੇ ਜਿਹੜਾ ਯਾਰ ਜਿਗਰੀ ਹੁੰਦਾ, ਛੱਡ ਕੇ ਜਾਂਦਾ ਹੈ। ਜਿਹੜਾ ਛੱਡ ਕੇ ਚੱਲ ਜਾਓ, ਯਾਰ ਜਿਗਰੀ ਹੁੰਦਾ ਹੈ।
ਤੁਹਾਨੂੰ ਕਿੱਦਾਂ ਦੀ ਕੁੜੀ ਚਾਹੀਦੀ?
ਵਧੀਆ ਸਾਊ ਹੋਵੇ ਫੈਮਿਲੀ ਲਈ, ਚੰਡੀਗੜ੍ਹ ਵਾਲੀ ਤਾਂ ਨਹੀਂ ਚਾਹੀਦੀ ਵੈਸੇ।
ये बड़ी अच्छी बात कही आप।
ਇਕੱਲੇ ਹੀ ਆਏ ਹੋ?
ਹਾਂਜੀ, ਅਸੀਂ ਇਕੱਲੇ ਆਏ ਆ, ਬਾਕੀ ਲੱਭ
ਕੋਈ ਤਾਂ ਹੋਏਗਾ ਨਾਲ। ਆ ਤੁਹਾਡੇ ਨਾਲ ਨਹੀਂ ਆਏ, ਇੱਧਰ ਆਓ ਤੁਸੀਂ ਵੀ।
ਇਹਦੇ ਨਾਲ ਪਰ ਉਹ ਗੱਲ ਨਹੀਂ ਨਾ ਬਣਦੀ ਜੋ ਕਪਲ ਨਾਲ ਬਣਦੀ ਹੈ ਨਾ।
ਸਹੇਲੀ ਹੈਗੀ?
ਸਹੇਲੀ ਹੈਗੀ ਆ, ਪਰ ਅੱਜ ਲੈ ਕੇ ਨਹੀਂ ਆਏ। ਅੱਜ ਨਿਊ ਸਰਚ ਆਊਟ ਚੱਲ ਰਹੀ ਹੈ।
ਓ ਮਾਈ ਗੋਡ, ਸਹੇਲੀ ਦੇ ਹੁੰਦਿਆਂ ਵੀ?
ਹਾਂਜੀ ਹਾਂਜੀ।
ए रहा नहीं जाता, तड़प ही ऐसी है ना।
ਤੁਹਾਨੂੰ ਹੋਇਆ ਕਦੇ ਪਿਆਰ?
ਮੈਨੂੰ ਤਾਂ ਤਿੰਨ ਚਾਰ ਨਾਲ ਹੋਇਆਗਾ।
ਅੱਛਾ, ਤਿੰਨ ਚਾਰ ਨਾਲ। ਪਿਆਰ ਕਿੱਦਾਂ ਚੱਲ ਰਿਹਾ ਉਹਨਾਂ ਨਾਲ?
ਪਿਆਰ ਤਾਂ ਹੁਣ ਹਜੇ ਨਾ ਨਾ ਪਿਆਰ
ਤਿੰਨ ਚਾਰ ਨੂੰ ਸਾਂਭਣਾ ਔਖਾ ਨਹੀਂ ਲੱਗਦਾ?
ਔਖਾ ਫਿਰ ਤਿੰਨ ਚਾਰ ਨੂੰ ਇਕੱਠਾ ਨਹੀਂ ਨਾ ਹੋਇਆ, ਉਹ ਅਲੱਗ-ਅਲੱਗ ਚਾਰ ਸਾਲ ਦਾ ਇੱਕ ਨਾਲ ਰਿਲੇਸ਼ਨ ਸੀ, ਇਹਦੋਂ ਬਾਅਦ ਸਾਲ ਇਹਦੋਂ ਬਾਅਦ ਉਹ ਛੱਡ ਗਈ।
ਤੁਸੀਂ ਗੈਪ ਨਹੀਂ ਪੈਣ ਦਿੱਤਾ?
ਗੈਪ ਨਹੀਂ ਪੈਣ ਦਿੱਤਾ ਵੀ ਪਹਿਲਾਂ ਐਡਵਾਂਸ ਚ ਬੁਕਿੰਗ ਰੱਖਦੇ ਆਂਗੇ। ਜਦੋਂ ਜਿਹੜੀ ਟੁੱਟਦੀ ਵੀ ਆ ਨਾ, ਜੇ ਟੁੱਟਦੀ ਵੀ ਤੀਜੇ ਆਉਣ ਦੇ ਕਰਕੇ ਹੀ ਹੁੰਦੀ ਆ। ਜਦੋਂ ਮੇਰੀ ਸਹੇਲੀ ਨੂੰ ਪਤਾ ਲੱਗ ਗਿਆ ਵੀ ਇਹਦੀ ਭਈ ਇੱਕ ਹੋਰ ਹੈਗੀ, ਫੇਰ ਕੀ, ਉਹ ਕਹਿੰਦੀ ਵੀ ਚੱਲ ਵੀ ਹੁਣ ਮੈਂ ਤਾਂ ਚੱਲੀ।
ਕੁੜੀਆਂ ਦੀ ਯਾਰੀ ਲੰਬੀ ਚੱਲਦੀ ਹੈ ਜਾਂ ਮੁੰਡਿਆਂ ਦੀ? ਤੇ ਉਹ ਅੱਛਾ, ਧੋਖਾ ਦਿੰਦੀਆਂ ਨੇ?
ਕੁੜੀਆਂ।
ਤੁਹਾਡੇ ਅਕੋਰਡਿੰਗ ਕੁੜੀਆਂ ਧੋਖਾ ਦਿੰਦੀਆਂ?
ਹਾਂ, ਕੁੜੀਆਂ ਧੋਖਾ ਦੇ।
ਤੁਹਾਨੂੰ ਕਦੇ ਪਿਆਰ ਹੋਇਆ?
ਪਿਆਰ ਤੋਂ ਬਿਨਾਂ ਜ਼ਿੰਦਗੀ ਨਹੀਂ। ਜ਼ਿੰਦਗੀ ਦੇ ਵਿੱਚ ਪਿਆਰ ਵੀ ਜ਼ਰੂਰੀ ਹੈ। ਉਹ ਬੈਠਾ ਘਰ ਤੋਂ ਮੈਂ ਦੂਰ, ਮਿਣਦਾ ਆ ਦੂਰੀਆਂ, ਦੇਣਾ ਕਰਜ਼ਾ ਵੀ ਪੈਣਾ, ਗਿਣਾ ਮਜਬੂਰੀਆਂ। ਉਹ ਕਿਵੇਂ ਬਾਪੂ ਤੇ ਦੱਸ ਸੁੱਟਦਾ ਹਾਲਾਤ ਨਹੀਂ, ਬੇਬੇ ਮੇਰੀ ਨੂੰ ਆਪੋ ਤੇ ਆਪਣੇ ਤੋਂ ਆਸ ਨਹੀਂ। ਦੋਵਾਂ ਭੈਣਾਂ ਦੇ ਵੀ ਕਰਨੇ ਆ ਕਾਜ, ਹੱਲੇ ਤਾਈਂ ਚੰਗਾ ਲੱਗਦਾ ਨਾ ਬੈਠੀਆਂ ਕੁਆਰੀਆਂ ਕੁੜੇ। ਉਹ ਦੱਸ ਤੇਰੇ ਪਿੱਛੇ ਲੱਗ ਕਿਵੇਂ ਰਾਂਝਾ ਬਣ ਜਾ, ਬਹੁਤ ਸਿਰ ਉੱਤੇ ਪਈਆਂ ਜ਼ਿੰਮੇਵਾਰੀਆਂ ਕੁੜੇ।
ਕਿਉਂਕਿ ਉਹਨਾਂ ਟਾਈਮ ਤੁਸੀਂ ਚੰਗੇ ਹੋ, ਜੇ ਅੱਜ ਤੁਸੀਂ ਨਹੀਂ ਖਵਾਓਗੇ ਨਾ, ਕੱਲ ਤੁਹਾਡੀ ਪਿੱਠ ਪਿੱਛੇ ਜਾ ਕੇ ਕਹਿਣਗੇ ਉਹ ਤਾਂ ਕੋਈ ਬੰਦਾ ਥੋੜੀ ਆ। ਅੱਜ ਕੱਲ ਜਾਰੀ ਪੈਸੇ ਜੇ ਇਹ ਸੌ ਵਾਰੀ ਬੰਦੇ ਨੂੰ ਕੰਮ ਦਿੱਤਾ, ਇੱਕ ਵਾਰ ਨਹੀਂ ਦਿੱਤਾ, ਉਹਨਾਂ ਨੜਿੰਨਵੇਂ ਬੰਦੇ ਨੇ ਭੁੱਲ ਜਾਣਾ।
ਪੈਸਾ ਬਹੁਤ ਜ਼ਰੂਰੀ ਹੈ। ਪੈਸਾ ਜਿਵੇਂ ਕਿ ਤੁਸੀਂ ਕਹਿ ਰਹੇ ਕਿ ਯਾਰ ਯਾਰਾਂ ਲਈ ਵੀ ਤਾਂ ਹੁੰਦਾ ਵੀ ਹਾਂ ਪੈਸਾ ਹੈਗਾ ਉਹਦੀ ਜੇਬ 'ਚ।
ਪੈਸਾ ਵੀ ਹੁੰਦਾ, ਬਾਕੀ ਉਹ ਸਰਕਲ ਦੇ ਹਿਸਾਬ ਤੇ ਹੁੰਦਾ।
ਕੁੜੀਆਂ ਵੀ ਕਈ ਵਾਰ ਕਹਿੰਦੇ ਪੈਸਾ ਦੇ ਕੇ ਯਾਰੀ ਲਾਉਂਦੀਆਂ।
ਨਹੀਂ ਹੁੰਦੇ, ਹਾਂ ਹਾਂ, ਸਭ ਕੁਝ ਹੁੰਦਾ।
ਤੁਹਾਡੀ ਲਵ ਮੈਰਿਜ ਹੈ, ਅਰੇਂਜ ਮੈਰਿਜ?
ਮੇਰੀ ਲਵ ਮੈਰਿਜ।
ਓਹੋ, ਕਿੰਨੇ ਸਾਲ ਦਾ ਰਿਲੇਸ਼ਨਸ਼ਿਪ ਸੀ?
ਮੇਰਾ ਹੈਗਾ ਸੀ ਅੱਠ ਨੌਂ ਸਾਲ ਦਾ ਰਿਲੇਸ਼ਨ।
ਤੇ ਕਿੱਦਾਂ ਘਰਦੇ ਮਨਾਏ ਤੁਸੀਂ ਹੈਂ? ਇਹ ਬੜਾ ਸਟਰਗਲ, ਬਹੁਤ ਸਟਰਗਲ ਹੈ ਨਾ, ਬਹੁਤ ਕੁੜੀਆਂ ਲਈ ਜ਼ਿਆਦਾ ਔਖਾ ਹੁੰਦਾ ਹੈ।
ਕੱਲਾ ਕੱਲਾ ਬੱਚਾ ਹੁੰਦਾ, ਹਰੇਕ ਮਾਂ ਪਿਓ ਦੀ ਰੀਝ ਹੁੰਦੀ ਹੈ, ਹੁੰਦੀ ਹੈ ਨਾ?
ਬਿਲਕੁਲ ਹੁੰਦੀ ਹੈ।
ਸਭ ਕੁਝ ਸੈਕਰੀਫਾਈਸ ਕਰਨਾ ਪੈਂਦਾ ਸਭ ਕੁਝ।
ਤੇ ਖੁਸ਼ੀ ਤਾਂ ਹੋਈ ਹੋਣੀ ਨਾ ਜਦੋਂ ਹੋ ਗਿਆ?
ਹਾਂ, ਖੁਸ਼ੀ ਹੋਈ ਸੀ।
ਨਹੀਂ, ਹੁਣ ਤੁਸੀਂ ਮੈਂ ਕੀ ਲਵ ਮੈਰਿਜ ਆ ਹਨਾ, ਤੁਹਾਡਾ ਕੀ ਲਵ ਦਾ ਉਹ ਉੱਥੇ ਹੈ, ਇੱਥੇ ਹੈ, ਤੁਹਾਡਾ ਮੈਂ ਕੀ ਕੋਸ਼ਿਸ਼ ਹੈ ਕਿ ਜਲਦੀ ਜਲਦੀ ਉੱਥੇ ਪਹੁੰਚਾਂ ਮੈਂ ਵੀ?
ਨਹੀਂ, ਕੋਸ਼ਿਸ਼ ਵੀ ਹੈਗੀ, ਕੋਸ਼ਿਸ਼ ਆਪਾਂ ਕਰ ਸਕਦੇ ਹਾਂ, ਪਰ ਉਹਨੂੰ ਪਾ ਨਹੀਂ ਨਾ ਸਕਦੇ। ਜਦੋਂ ਆਪਣਾ ਦਾਣਾ ਪਾਣੀ ਲਿਖਿਆ, ਜਿੱਦਣ ਆਪਣਾ ਲਿਖਿਆ ਗਿਆ, ਸਵਾਬੀ ਬਣਨਾ ਚੱਲ ਜਾਣਾ।
ਚਲੋ, ਰੱਬ ਕਰੇ ਤੁਸੀਂ ਬਹੁਤ ਜਲਦੀ ਜਲਦੀ ਜਾਓ।
ਅੱਜ ਤੁਸੀਂ ਇੱਥੇ ਹੋ, ਕੱਲ ਕੀ ਤਾਂ ਤੁਸੀਂ ਕਿਤੇ ਉੱਪਰਲੇ ਪਾਸੇ ਜਾ ਕੇ ਕਰਨੀ ਪੈਣੀ, ਇੱਕ ਪਤਾ ਥੋੜੀ ਆ।
ਤੇ ਸਰ, ਤੁਸੀਂ ਇੱਧਰ ਇੱਧਰ ਤੁਸੀਂ ਇੱਕ ਕੁੜੀ 'ਚ ਕੀ ਕੁਆਲਿਟੀ ਦੇਖਦੇ ਹੋ?
ਕੋਈ ਨਹੀਂ, ਵਧੀਆ, ਚੰਗੀ।
ਚੰਗੀ ਬਸ? ਆਹ ਤਾਂ ਮੈਂ ਵਰਡ ਸੁਣ ਸੁਣ ਕੇ ਬੋਰ ਹੋ ਗਈ ਹਾਂ।
ਕੁਆਲਿਟੀ ਕੁਆਲਿਟੀ ਬਹੁਤ ਜ਼ਿਆਦਾ, ਕਿਹੜੀ ਕਿਹੜੀ ਦੇਖੀਏ, ਕੁਆਲਿਟੀ ਬਹੁਤ ਜ਼ਿਆਦਾ ਹੈ ਕੁੜੀ 'ਚ।
ਅੱਛਾ, ਕੀ ਜਿੱਦਾਂ ਕਿ ਰਿਲੇਸ਼ਨਸ਼ਿਪ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਰਿਲੇਸ਼ਨਸ਼ਿਪ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇ, ਅੱਜ ਕੱਲ ਰਿਲੇਸ਼ਨਸ਼ਿਪ।
ਕਦੇ ਪਿਆਰ ਹੋਇਆ ਹੈ?
ਪਿਆਰ ਤੇ ਚੱਲੀ ਜਾਂਦਾ।
ਅੱਛਾ, ਚੱਲੀ ਜਾਂਦਾ ਹੈ।
ਸੱਤ ਸਾਲ ਹੋ ਗਏ, ਸਿਰੇ ਲੱਗ ਹੀ ਨਹੀਂ ਰਿਹਾ ਅਜੇ ਤੱਕ।
ਸਿਰੇ ਨਹੀਂ ਲੱਗ ਰਿਹਾ?
ਸਕੂਲਾਂ ਲਈ।
ਹਾਂ, ਸਿਰੇ ਲੱਗ ਹੀ ਨਹੀਂ ਰਿਹਾ। ਉਹੀ ਤਾਂ ਨੇ, ਕੁੜੀ ਨੂੰ ਸਮਝ ਹੀ ਨਹੀਂ ਸਕਦੇ ਕਿਸੇ ਤਰੀਕੇ ਨਾਲ।
ਅੱਛਾ, ਮੈਂ ਕੀ ਕੀ ਆ ਕੀ ਰਿਹਾ ਕਿ ਤੁਸੀਂ ਮੈਂ ਕੀ ਮੈਰਿਜ ਦੇ ਪਾਸੇ ਜਾ ਰਹੇ ਹੋ, ਕਿ ਮੈਰਿਜ ਕਰਵਾਣੀ ਹੈ?
ਹਾਂ, ਮੈਰਿਜ।
ਪੱਕਾ?
ਹਾਂ, ਕੁੜੀ ਕਹਿੰਦੇ ਪਹਿਲਾਂ ਸੈਟਲ ਹੋ, ਫੇਰ ਪਹਿਲਾਂ।
ਹਾਂ, ਬਹੁਤ ਜ਼ਰੂਰੀ ਹੈ, ਕਿਉਂਕਿ ਹਰ ਮਾਂ ਪਿਓ ਇਹ ਦੇਖਦਾ ਕਿ
ਸੈਟਲ ਹੋ ਕੇ ਨਹੀਂ ਦੇਖਿਆ। ਪਹਿਲਾਂ ਨਾਰਮਲ ਸੀ ਕਲਾਸਮੇਟ ਤੇ, ਹੁਣ ਅੱਜ ਕਹਿੰਦੀ ਤੂੰ ਸੈਟਲ ਹੋ, ਫਿਰ ਕੋਈ ਨਹੀਂ, ਫਿਰ ਸੋਚਾਂਗੇ।
ਅੱਛਾ ਅੱਛਾ।
ਮੇਨ ਚੀਜ਼ ਆ।
ਠੀਕ ਹੈ।
ਹੁਣ ਸੈਟਲ ਹੋ ਰਹੇ ਆ।
ਤੁਸੀਂ ਕੁਝ ਨਹੀਂ ਕਰਦੇ ਜੋਬ ਵਗੈਰਾ?
ਜੋ ਮੇਰੀ ਫਾਈਲ ਲੱਗੀ ਹੋਈ ਕੈਨੇਡਾ ਦੀ।
ਅੱਛਾ ਅੱਛਾ, ਤੁਸੀਂ ਵੀ ਬਾਹਰ ਹੀ ਜਾਣਾ ਹੈ।
ਹਾਂਜੀ, ਬਾਹਰ ਜਾਣਾ।
ਤੇ ਫਿਰ ਇਹ ਤਾਂ ਚਲੇ ਜਾਣਗੇ, ਤੁਸੀਂ ਵੀ ਬਾਹਰ ਹੀ ਜਾਣਾ ਹੈ?
ਇਹਨੇ ਬਾਹਰ ਹੀ ਨਾਲ ਹੀ।
ਤੇ ਤੁਸੀਂ ਸਾਰੇ ਇੱਕੋ ਜਹਾਜ਼ 'ਚ ਜਾਣਾ ਹੈ?
ਨਹੀਂ ਨਹੀਂ, ਬਾਅਦ ਚ ਲੈ
ਇੱਕੋ ਕਿਰਾਏ ਤੇ ਕਰਾਂਗੇ।
ਕਿਰਾਏ ਦਾ ਜਹਾਜ਼ ਲੈ ਕੇ ਇਕੱਠੇ ਤੁਸੀਂ ਫਾਈਲਾਂ ਲਵਾ ਲਿਆ ਜੇ, ਕਿਉਂਕਿ ਇਹਨਾਂ ਰਹਿਣਾ ਤਾਂ ਹੈ ਨਹੀਂ।
ਇਕੱਠੇ ਚੱਲਾਂਗੇ। ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਰਿਲੇਸ਼ਨਸ਼ਿਪ ਬਾਰੇ? ਅੱਜ ਕੱਲ ਨਾ ਬ੍ਰੇਕਅਪ ਜਿਹੜੇ ਹੋ ਰਹੇ ਆ, ਮੋਸਟਲੀ ਕਹਿ ਰਹੇ ਆ ਨਾ ਕਿ ਟਾਈਮ ਪਾਸ ਬਹੁਤ ਚੱਲ ਰਿਹਾ।
ਬਸ ਥ੍ਰੀ ਬੀ ਕੁੜੀ, ਥ੍ਰੀ ਬੀ ਟੂ ਦੀ ਕੁੜੀ ਨਾਲ ਕਦੇ ਗੱਲ ਨਾ ਕਰੋ, ਸਕੂਲਾਂ ਲਈ ਚੱਲਦੀਆਂ।
ਸਕੂਲਾਂ ਵਾਲੀਆਂ ਨਾ ਭੋਲੀਆਂ ਜਿਹੀਆਂ ਹੁੰਦੀਆਂ ਹੈ ਨਾ, ਸਾਦਗੀਆਂ।
ਟਾਈਮ ਹੁੰਦਾ ਨਾ ਬਹੁਤ ਵਧੀਆ।
ਜਿਹੜਾ ਸਕੂਲ ਟਾਈਮ ਦਾ ਪਿਆਰ ਹੁੰਦਾ ਨਾ, ਉਹ ਪਿਆਰ ਕਹਿੰਦੇ ਬਹੁਤ ਵਧੀਆ ਹੁੰਦਾ ਹੈ।
ਨਵੇਂ ਪਿਆਰ ਬਹੁਤ ਬਣਾ ਲਏ ਉਸ ਤੋਂ ਬਾਅਦ ਵੀ, ਉਹ ਅਜੇ ਤੱਕ ਸਿਰੇ ਨੀ ਲੱਗਾ।
ਅੱਠਵੀਂ ਨੌਵੀਂ ਵਾਲੀ ਸਿਰੇ ਚੜਦਾ।
ਚੰਡੀਗੜ੍ਹ ਦੀ ਕੁੜੀਆਂ ਕਿੱਦਾਂ ਦੀ ਲੱਗਦੀਆਂ?
ਸੋਹਣੀਆਂ ਹੈਗੀਆਂ, ਬਟ ਰਿਲੇਸ਼ਨਸ਼ਿਪ ਵਾਲੀਆਂ ਨਹੀਂ।
ਹਿਸਾਬ
ਅੱਛਾ, ਰਿਲੇਸ਼ਨਸ਼ਿਪ ਟਾਈਮ ਪਾਸ।
ਬਸ ਪੂਰਾ ਟਾਈਮ ਪਾਸ ਆ, ਟਾਈਮ ਪਾਸ ਕਰੀ ਜਾਂਦੇ ਆ।
ਇੱਧਰ ਗੱਲ ਇੱਧਰ ਗੱਲ ਕਰ ਇੱਧਰ ਇੱਧਰ ਗੱਲ ਕਰਾਂਗੇ ਆਪਾਂ। ਆ ਦੇਖੋ। ਉਹ ਵੀ ਇੰਟਰਵਿਊ ਦੇ ਰਹੇ ਆ ਸਰ, ਆ ਜਾਓ। ਆ ਇੱਕ ਹੋਰ ਆਏ, ਇਹਨਾਂ ਨਾਲ ਗੱਲਬਾਤ ਕਰਾਂਗੇ। ਪਿਆਰ ਹੋਇਆ ਕਦੇ?
ਹਾਂ, ਘਰਦਿਆਂ ਨਾਲ।
ਘਰਦਿਆਂ ਨਾਲ ਪਿਆਰ ਹੋਇਆ ਪਹਿਲੀ ਵਾਰ ਮੈਂ ਸੁਣ ਰਹੀ ਹਾਂ। ਕੁੜੀ ਨਾਲ ਨਹੀਂ ਹੋਇਆ?
ਨਾ, ਕੁੜੀ ਨਾਲ ਕੋਈ ਪਿਆਰ ਨਹੀਂ।
ਤੁਸੀਂ ਬਿੱਲੀਆਂ ਬਿੱਲੀਆਂ ਅੱਖਾਂ ਲੈ ਕੇ ਕੁੜੀ ਕੋਈ ਪੱਟੀ ਹੈ ਕਿ ਨਹੀਂ?
ਨਹੀਂ, ਫਰੈਂਡ ਆ ਬਹੁਤ ਬਣੀ ਆ, ਪੱਟਣ ਦੀ ਲੋੜ ਹੀ ਨਹੀਂ ਪਈ।
ਫਰੈਂਡ ਨਹੀਂ, ਕਈ ਹੁੰਦੇ ਨਾ ਫਰੈਂਡ ਵੀ, ਹਾਂ ਯਾਰ ਤੇ ਮੈਨੂੰ ਤੇਰੀ ਅੱਖਾਂ ਬੜੀਆਂ ਪਸੰਦ ਹੈ, ਹਾਂ ਮੈਂ ਤੈਨੂੰ ਪਿਆਰ ਕਰਦੀ, ਇਹ ਉਹ, ਹਨਾ?
ਹਾਂ, ਹੈਗਾ।
ਕੁੜੀਆਂ ਤਾਂ ਕਰਦੀਆਂ ਹੋਣਗੀਆਂ।
ਹਾਂ, ਕਰਦੇ ਆ, ਮੋਸਟਲੀ ਕਰਦੇ।
ਹਾਂ ਕੀਤੀ ਕਿ ਨਹੀਂ ਅਜੇ ਤੱਕ?
ਉਹ ਮਤਲਬ ਕੁੜੀਆਂ ਦੇ ਪਿਆਰ ਵਾਲੀ ਹਾਂ ਨਹੀਂ ਕੀਤੀ, ਮਤਲਬ ਕਿ ਇਨਸਾਨੀਅਤ ਤੌਰ ਲਈ ਪਿਆਰ ਵਾਲੀ ਹਾਂ ਕੀਤੀ ਆ।
ਅੱਛਾ ਅੱਛਾ, ਤੇ ਇੱਕ ਕੁੜੀ 'ਚ ਕੀ ਕੁਆਲਿਟੀ ਦੇਖਦੇ ਹੋ, ਕੀ ਹੋਣਾ ਚਾਹੀਦਾ ਹੈ?
ਸਾਦਗੀ। ਮੈਂ ਲੋਕਾਂ ਲਈ ਇਹੀ ਦੇਖਦਾ ਵੀ ਜਿਹੜਾ ਬੰਦਾ ਆਪਦੇ ਘਰਦਿਆਂ ਦੀ ਕਦਰ ਕਰ ਸਕਦਾ, ਕੁੜੀ ਲਾ ਲਓ ਚਾਹੇ ਮੁੰਡਾ ਲਾ ਲਓ, ਉਹ ਬੰਦੇ ਨਾਲ ਆਪਾਂ ਮੋਹ ਪ੍ਰੇਮ ਰੱਖ ਸਕਦੇ ਹਾਂ। ਜਿਹੜਾ ਬੰਦਾ ਆਪਦੇ ਘਰਦਿਆਂ ਨਾਲ ਸਹੀ ਨਹੀਂ ਹੈਗਾ, ਝੂਠ ਨਹੀਂ ਹੈਗਾ, ਝੂਠ ਕਰਦਾ, ਉਹ ਬੰਦੇ ਨਾਲ ਆਪਣਾ ਕੋਈ ਰਿਲੇਸ਼ਨ ਨਹੀਂ ਹੋ ਸਕਦਾ।
ਤੇ ਇੱਧਰ ਗੱਲ ਕਰਾਂਗੇ ਤੁਹਾਡੀ ਨਾ, ਰੱਬ ਰੱਬ ਤੁਹਾਡੀ ਕੋਈ ਵਿਸ਼ ਪੂਰੀ ਕਰਨਾ ਚਾਹੁੰਦਾ ਹੋਵੇ, ਕੀ ਮੰਗੋਗੇ?
ਮੈਂ ਕੀ ਮੰਗੂੰਗਾ?
ਨਹੀਂ, ਪਹਿਲੀ ਗੱਲ ਤਾਂ ਸਭ ਕੁਝ ਹੈਗਾ ਹੀ ਆ ਮੇਰੇ ਕੋਲ, ਮੈਨੂੰ ਮੰਗਣ ਦੀ ਲੋੜ ਹੀ ਨਹੀਂ ਹੈਗੀ।
ਅੱਛਾ, ਕੋਈ ਵੀ ਹੋਵੇ ਵੀ ਹਾਂ ਰੱਬ ਕਹਿ ਰਿਹਾ ਮੈਂ ਤੇਰੀ ਇੱਕ ਵਿਸ਼ ਪੂਰੀ ਕਰਾਂਗਾ, ਕੀ ਮੰਗੋਗੇ?
ਮੈਂ ਤਾਂ ਮਾਂ ਪਿਓ ਦੀ ਸਲਾਮਤੀ ਮੰਗੂੰਗਾ ਵੀ ਬਸ ਉਹ ਜਿਉਂਦੇ ਰਹਿਣ, ਆਪਦਾ ਤਾਂ ਫੇਰ ਵੀ ਚੱਲ ਜੂਗਾ ਸਿਸਟਮ।
ਠੀਕ ਹੈ, ਤੁਹਾਨੂੰ ਹੋਇਆ ਕਦੇ ਪਿਆਰ?
ਮੈਨੂੰ ਤਾਂ ਤਿੰਨ ਚਾਰ ਨਾਲ ਹੋਇਆਗਾ।
ਅੱਛਾ, ਤਿੰਨ ਚਾਰ ਨਾਲ ਪਿਆਰ ਕਿੱਦਾਂ ਚੱਲ ਰਿਹਾ ਉਹਨਾਂ ਨਾਲ?
ਪਿਆਰ ਤਾਂ ਹੁਣ ਹਜੇ ਨਾ ਨਾ ਪਿਆਰ
ਤਿੰਨ ਚਾਰ ਨੂੰ ਸਾਂਭਣਾ ਔਖਾ ਨਹੀਂ ਲੱਗਦਾ?
ਔਖਾ ਫਿਰ ਤਿੰਨ ਚਾਰ ਨੂੰ ਇਕੱਠਾ ਨਹੀਂ ਨਾ ਹੋਇਆ, ਉਹ ਅਲੱਗ-ਅਲੱਗ ਚਾਰ ਸਾਲ ਦਾ ਇੱਕ ਨਾਲ ਰਿਲੇਸ਼ਨ ਸੀ, ਇਹਦੋਂ ਬਾਅਦ ਸਾਲ ਇਹਦੋਂ ਬਾਅਦ ਉਹ ਛੱਡ ਗਈ।
ਤੁਸੀਂ ਗੈਪ ਨਹੀਂ ਪੈਣ ਦਿੱਤਾ?
ਗੈਪ ਨਹੀਂ ਪੈਣ ਦਿੱਤਾ ਵੀ ਪਹਿਲਾਂ ਐਡਵਾਂਸ ਚ ਬੁਕਿੰਗ ਰੱਖਦੇ ਆਂਗੇ।
ਐਡਵਾਂਸ ਬੁਕਿੰਗ ਕਰਕੇ ਰੱਖ
ਨਾਲ ਦੀ ਨਾਲ ਵੀ ਦੂਜਾ ਹੋ ਜੇ। ਜਦੋਂ ਜਿਹੜੀ ਟੁੱਟਦੀ ਵੀ ਆ ਨਾ, ਜੇ ਟੁੱਟਦੀ ਵੀ ਤੀਜੇ ਆਉਣ ਦੇ ਕਰਕੇ ਹੀ ਹੁੰਦੀ ਆ।
ਤੀਜੇ।
ਜਦੋਂ ਮੇਰੀ ਸਹੇਲੀ ਨੂੰ ਪਤਾ ਲੱਗ ਗਿਆ ਵੀ ਇਹਦੀ ਭਈ ਇੱਕ ਹੋਰ ਹੈਗੀ, ਫੇਰ ਕੀ ਉਹ ਕਹਿੰਦੀ ਵੀ ਚੱਲ ਵੀ ਹੁਣ ਮੈਂ ਤਾਂ ਚੱਲੀ। ਦੂਜੀ ਨੂੰ ਪਤਾ ਲੱਗਿਆ ਵੀ ਹਾਂ ਇਹਦੀ ਇੱਕ ਹੋਰ ਹੈਗੀ, ਵੀ ਐਡਵਾਂਸ ਚ ਇੱਕ ਹੁੰਦੀ ਹੈਗੀ। ਹਾਂ, ਇੱਕ ਹੁੰਦੀ ਆ advance।
ਬਹੁਤ ਜ਼ਿਆਦਾ। ਅੱਛਾ, ਤਿੰਨ ਚਾਰ ਰੱਖੀਆਂ ਹੁਣ ਕੋਈ ਹੋਰ ਹੈਗੀ ਇੱਥੇ ਵੀ ਕਿਸੇ ਵੀ ਲੱਭੀ?
ਹਾਂ, ਇੱਕ ਹੋਰ ਹੈਗੀ ਉਹ ਤੇ ਉਹ ਹਾਂ, ਉਹ ਤਿੰਨ ਦਿਨ। ਹਾਂ, ਮੈਂ ਮੇਰੀ ਗੱਲ ਸੁਣੋ, ਮੈਂ ਇੱਥੇ ਰਹਿੰਦਾ ਨਹੀਂ ਹੈਗਾ, ਇੱਥੇ ਮੇਰਾ ਕੰਮ ਹੈਗਾ ਟੂਰ ਐਂਡ ਟਰੈਵਲਸ ਦਾ।
ਅੱਛਾ ਅੱਛਾ।
ਤੇ ਮੈਂ ਤਾਂ ਇਹ ਨਹੀਂ ਪਤਾ ਵੀ ਇੱਥੇ ਮੈਂ ਹੁਣ ਫੋਨ ਦਿਖਾ ਦਿੰਦਾ ਕਿ ਜੇ ਮੈਂ ਦਿੱਲੀ ਵਗ ਜਾਂ, ਐ ਨਹੀਂ ਪਤਾ ਦਿੱਲੀ ਵਾਲੇ ਦਾ ਮੈਸੇਜ ਆ ਜੇ।
ਸਾਰੇ ਸ਼ਹਿਰਾਂ 'ਚ ਰੱਖੀਆਂ?
ਹਾਂ, ਨੰਬਰ ਦਿਖਾ ਦੂੰ ਮੈਂ, ਗੱਲ ਕਿਹੜੀ ਕਰਦੀ ਆ?
ਹਾਂ, ਬਾਤ ਹੈ।
ਹਾਂ, ਐ ਨਹੀਂ ਪਤਾ ਹਿਮਾਚਲ ਮੰਡੀ ਲੈ, ਮੰਡੀ ਕੰਨੀ ਲੈ ਜਾ ਲੈ, ਉਧਰ ਫਿਰ ਦਿਖਾ ਦੂੰਗਾ ਵੀ ਹਾਂ ਇੱਧਰ ਵੀ ਹੈਗੀ ਆ। ਐ ਨਹੀਂ ਇੱਕ ਅੱਧੀ ਨਹੀਂ ਐ, ਜਦੋਂ ਹੁਣ ਜਦੋਂ ਕੁੜੀਆਂ ਕਰਨ ਲੱਗ ਜਾਣ ਨਾ ਮਾੜੀ, ਉਹਨਾਂ ਵਰਗੇ ਹੋ ਜਾਓ ਬਸ ਬਸ।
ਰਿਲੇਸ਼ਨਸ਼ਿਪ ਟੁੱਟਣ ਦਾ ਖਾਸ ਵਜ੍ਹਾ ਕੀ? ਕੁੜੀਆਂ ਕਹਿੰਦੇ
ਖਾਸ ਵਜ੍ਹਾ ਇਹ ਹੈਗੀ ਵੀ ਹਾਂ ਵੀ ਜਦੋਂ ਨਾ ਜਦੋਂ ਰਿਲੇਸ਼ਨ ਟੁੱਟਦਾ ਹੋਵੇ, ਦੋ ਸਾਲਾਂ ਦਾ ਤੈਨੂੰ ਪਤਾ ਨਹੀਂ ਲੱਗਿਆ ਦਾਰੂ ਦਾ, ਹੁਣ ਤੈਨੂੰ ਦਾਰੂ ਟਿਕਦੇ। ਪਹਿਲਾਂ ਤੂੰ ਘਰਦਿਆਂ ਬਾਰੇ ਕਦੇ ਨਹੀਂ ਵੀ ਤੂੰ ਘਰੇ ਗੱਲ ਕਰ ਫੇਰ ਗੱਲ ਕਰੂੰ, ਵੀ ਪਹਿਲਾਂ ਤੈਨੂੰ ਦੀਂਦਾ ਨਹੀਂ ਸੀ ਵੀ ਇਹਨੇ ਘਰੇ ਗੱਲ ਨਹੀਂ ਕਰਨੀ। ਪਹਿਲਾਂ ਤਾਂ ਸਵਾਦ ਲੈਂਦੀਆਂ ਫੁੱਲ ਵੀ ਹਾਂ ਵੀ ਸਾਨੂੰ ਘੁਮਾ ਫਿਰਾ ਹੈ ਵੀ ਸਵਾਦ ਦੇ ਸਾਨੂੰ। ਜਦੋਂ ਵੀ ਉਹਨਾਂ ਨੂੰ ਪਤਾ ਲੱਗ ਜੇ ਵੀ ਸਾਡਾ ਵੀ ਜਦੋਂ ਉਹਨੂੰ ਬਦਲਣਾ, ਪਤਾ ਕਦੋਂ ਲੱਗਦੀਆਂ ਬਦਲਣ ਉਦੋਂ ਲੱਗਦੀਆਂ ਕਿ ਜਦੋਂ ਉਹਨਾਂ ਨੂੰ ਪਤਾ ਵੀ ਸੈਕਿੰਡ ਆਪਸ਼ਨ ਹੈਗੀ ਆ, ਵੀ ਜੇ ਇਹ ਛੱਡ ਗਿਆ ਤਾਂ ਕੋਈ ਗੱਲ ਨਹੀਂ, ਵੀ ਉਧਰ ਤਾਂ ਹੈਗਾ ਗਾ ਦੂਜਾ ਜਗਾੜਮੈਂਟ ਜਿੱਧਰ ਫਿੱਟ ਕਰੀ ਬੈਠੀਆਂ ਹੁੰਦੀਆਂ।
ਅੱਗੇ ਐਡਵਾਂਸ ਰੱਖ।
ਨਹੀਂ, ਵਿਆਹ
ਹਾਂ ਆਪਾਂ ਰੱਖਦੇ ਆ ਉਵੇਂ ਉਹ ਵੀ ਰੱਖਦੇ ਆ ਬਈ। ਹਾਂ।
ਮੈਂ ਤੂੰ ਪਹਿਲਾਂ ਤਾਂ ਗੱਲ ਕਰ ਚੁੱਕਾ।
ਤੁਸੀਂ ਵਿਆਹ ਲਵ ਮੈਰਿਜ ਅਰੇਂਜ ਕਰਾਓ?
ਨਹੀਂ, ਹੁਣ ਤਾਂ ਅਰੇਂਜ ਹੀ ਕਰਾਉਂਗਾ।
ਅੱਛਾ, ਅਰੇਂਜ ਕਿਉਂ? ਅੱਛਾ, ਲਵ ਤਾਂ ਕਰਕੇ ਛੱਡ ਕੀ ਵੇਖ ਲਿਆ।
ਤਿੰਨ ਤਾਂ ਛੱਡ ਗਿਆ, ਹੁਣ ਮੈਂ ਚੌਥੀ ਨੂੰ ਕਰੂੰਗਾ, ਮੇਰੇ ਮਾਪਿਆਂ ਨੂੰ ਠਿੱਟ ਕਰੂਗੀ, ਫਿਰ ਫਾਇਦਾ ਕੀ ਹੈਗਾ? ਨਹੀਂ, ਮੇਰੇ ਮਾਪਿਆਂ ਨੂੰ ਠਿੱਟ ਕਰੂ। ਮੈਂ ਤਾਂ ਤੜਕੇ ਤੋਂ ਲੱਗਦਾ ਬੰਨ ਤੇ ਹੱਥਾਂ ਤੱਕ ਬਣੀ ਜਾਣਾ ਰਹਿਣਾਗਾ, ਬਣੀ ਜਾਣਾ ਰਹਿਣਾਗਾ। ਬਸ ਗੱਲਾਂ ਹੀ ਸੁਣਾਉਣੀਆਂ ਹੁੰਦੀਆਂ। ਜਦੋਂ ਦਿੱਲੀ ਏਅਰਪੋਰਟ ਤੇ ਜਾਣਾ ਨਾ ਮੈਂ, ਉੱਥੇ ਨਾ ਮੈਨੂੰ ਡਿੱਕੀ ਜਾਂਦੇ ਹੁੰਦੇ ਆ ਬੰਦੇ ਵੀ ਹਾਂ ਅਨਮੋਲ ਆਊਗਾ। ਮੇਰੀ ਇੰਸਟਾ ਤੇ ਆਈਡੀ ਚੱਲਦੀ ਹੈ ਵੀ ਮੈਂ ਵੀਡੀਓ ਗੱਡੀਆਂ ਦੀ ਪਾਉਣਾਗਾ। ਜਦੋਂ ਮੈਂ ਸਟੋਰੀ ਪਾਤੀ ਵੀ ਮੈਂ ਬਠਿੰਡੇ ਤੋਂ ਨਿਕਲ ਗਿਆ, ਜਹਾਜ਼ ਲਾ ਕੇ ਪਾਉਣਾ ਹੁੰਦਾ ਐ ਸਟੋਰੀ ਮੈਂ ਤੁਹਾਨੂੰ ਦਿਖਾਉਣਾਗਾ। ਐ ਨਹੀਂ, ਅੱਜ ਮੇਰੀ ਇੱਕ ਗੱਡੀ ਦਿੱਲੀ ਗਈ ਹੋਈ, ਆਪ ਮੈਂ ਇੱਥੇ ਚੰਡੀਗੜ੍ਹ ਆਇਆ ਸੀ, ਮੈਂ ਲਾ ਕੇ ਪਾਉਣਾ ਹੁੰਦਾ ਜਹਾਜ਼ 'ਚ ਆਇਆ ਉਹਦੇ ਇੱਥੇ ਤੜਕੇ। ਹਟ ਜਾ, ਤੈਨੂੰ ਦਿਖਾਉਣਾ ਐ, ਆਪਾਂ ਗਲਤ ਗੱਲ ਨਹੀਂ ਕਰਦੇ ਆ, ਚੈੱਕ ਕਰੀ।
ਅਰੇ ਜਹਾਜ਼ ਲਾ ਕੇ ਪਤਾ ਨਾ ਵੀ ਗਈ ਹੋਈ ਆ, ਉਹਨਾਂ ਨੂੰ ਪਤਾ ਲੱਗ ਗਿਆ ਵੀ ਆਈ ਜਾਂਦਾ। ਉਹ ਤੇ ਵੇਟ 'ਚ ਖੜੇ ਰਹਿੰਦੇ ਆ ਏਅਰਪੋਰਟ ਤੇ, ਕਾਰਗੋ ਪਰੇ 'ਚ ਹੀ ਆਊਗਾ। ਤੇ ਉੱਥੇ ਫਿਰ ਐਂ ਹੁੰਦਾ ਵੀ ਪੰਜ ਸੱਤ ਬੰਦੇ ਆਲੇ ਦੁਆਲੇ ਖੜੇ, ਗੱਲਾਂ ਸੁਣਾਉਣ ਵਾਲਾ ਮੈਂ ਹੁੰਦਾ ਵੀ ਭਾਈ ਖਾਈ ਚੱਲੋ, ਵੀ ਸੁਣਾਈ ਚੱਲੋ, ਮਾਲ ਖਾਣਾ ਕਿਸੇ ਨੇ, ਗੱਡੀ ਦੇ ਵਿੱਚ ਹਾਜ਼ਰ ਹੁੰਦਾ ਵੀ ਖਾਓ, ਕੀ ਖਾਣਾ ਦੱਸੋ, ਚੀਜ਼ ਕੀ ਚਾਹੀਦੀ ਆ, ਵੀ ਗੱਲਾਂ ਹੀ ਸੁਣਾਉਣੀਆਂ ਹੁੰਦੀਆਂ ਵਾ, ਹੋਰ ਕੁਝ ਨਹੀਂ।
ਇੱਧਰ ਲਵ ਮੈਰਿਜ ਅਰੇਂਜ ਕੀ ਇਰਾਦਾ ਹੈ?
ਦੱਸ।
ਹੋਊਗੀ ਤਾਂ ਅਰੇਂਜ ਹੀ।
ਅਰੇਂਜ ਹੀ ਹੋਊਗੀ, ਲਵ ਕਿਉਂ ਨਹੀਂ?
ਘਰਦਿਆਂ ਦੇ ਮੁਕਾਬਲੇ ਮਤਲਬ ਕਿ ਘਰਦਿਆਂ ਨਾਲੋਂ ਸੁੱਖ ਵੱਧ ਮਿਲਦਾ, ਲਾਈਫ ਵੀ ਹੋ ਸਕਦੀ ਹੈ ਕਿ
ਮੈਂ ਗੱਲਾਂ ਹੋਰ ਕਰਨੀ ਹੈ, ਤੁਸੀਂ ਪਹਿਲਾਂ ਹੀ ਮੈਂ ਕਿਹਾ ਇੱਧਰ ਨੂੰ ਕਰ ਲੈ, ਮੈਂ ਤਾਂ ਬਾਹਲੀਆਂ ਗੱਲਾਂ ਸੁਣਾਉਣਾ ਵੀ ਐ ਨਹੀਂ ਐ ਨਹੀਂ ਪਤਾ ਮੈਂ ਘੰਟਾ ਨਾ ਹਿੱਲਣ ਦੇਵਾਂ ਤੈਨੂੰ, ਵੀ ਇਹ ਗੱਲਾਂ ਹੀ ਸੁਣੀ ਚੱਲ ਬਸ, ਐਂ ਹੀ ਆ ਬਸ ਫਿਰ।
ਸਾਰਿਆਂ ਨਾਲ ਕਰ ਰਹੇ, ਸਾਰਿਆਂ ਇਹ ਤਾਂ ਸਾਰਾ ਪੂਰਾ ਮਾਹੌਲ ਬਣਿਆ ਪਿਆ। ਠੀਕ ਹੈ, ਠੀਕ ਹੈ। ਤੁਸੀਂ ਆਏ ਹੋਏ ਅਹ, ਤੁਸੀਂ ਕਿੱਦਾਂ, ਮੈਰਿਡ, ਅਨਮੈਰਿਡ?
ਅਨਮੈਰਿਡ।
ਅੱਛਾ, ਅਨਮੈਰਿਡ। ਤੁਸੀਂ ਕੀ ਕੁਆਲਿਟੀ ਦੇਖਦੇ ਕੁੜੀ ਦੇ ਵਿੱਚ?
ਕੁਆਲਿਟੀ ਦਿਲ ਦੀ ਚੰਗੀ ਹੋਣੀ ਚਾਹੀਦੀ ਬਸ, ਦਿਲ ਦੀ ਚੰਗੀ ਹੋਣੀ ਚਾਹੀਦੀ ਹੈ।
ਅੱਛਾ, ਚੰਗੀ ਹੋਣੀ ਚਾਹੀਦੀ।
ਹਾਂ।
ਬਸ ਚੰਗੀ ਹੋਣੀ ਚਾਹੀਦੀ ਹੈ।
ਹੋਰ।
ਤੇ ਵਿਲੇਜ ਜਾਂ ਸਿਟੀ ਪਸੰਦ ਹੈ ਤੁਹਾਨੂੰ?
ਸਿਟੀ।
ਨਹੀਂ ਤੇ ਮੋਹਾਲੀ ਰਹਿੰਦੇ ਹੋ ਤੁਸੀਂ?
ਨਹੀਂ, ਮੈਂ ਬਟਾਲੇ ਤੋਂ ਆਇਆ।
ਅੱਛਾ, ਬਟਾਲੇ। ਮੋਹਾਲੀ ਆਉਣ ਦੀ ਖਾਸ ਵਜ੍ਹਾ?
ਇਹ ਮੈਂ ਸ਼ਿਮਲੇ ਤੋਂ, ਉੱਥੋਂ ਮਨਾਲੀ ਤੋਂ ਆ ਰਿਹਾ ਸੀਗਾ ਤੇ ਥੋੜਾ ਸ਼ਾਪਿੰਗ।
ਤੁਹਾਨੂੰ three B two ਵਧੀਆ ਲੱਗਾ? ਇੱਥੋਂ ਦਾ ਮਾਹੌਲ ਕਿੱਦਾਂ ਦਾ ਲੱਗਾ?
ਬਹੁਤ ਵਧੀਆ।
ਅੱਛਾ।
ਹਾਲੇ ਤੇ ਹਲੇ ਰੀਚ ਹੀ ਕੀਤਾ ਥੱਲੇ, this only five minute only.
ਠੀਕ ਹੈ, ਠੀਕ ਹੈ। ਤੇ ਖਾਦਾ ਪੀਤਾ ਇੱਥੋਂ ਦਾ, ਮੈਂ ਕੀ ਕਹਿਣਾ, ਮੋਹਾਲੀ ਦਾ ਤੁਹਾਨੂੰ ਖਾਸ ਕੀ ਲੱਗਾ? ਚੰਡੀਗੜ੍ਹ ਦੀ ਕੁੜੀ ਕਿੱਦਾਂ ਲੱਗੀ?
ਚੰਡੀਗੜ੍ਹ ਦੀ ਕੁੜੀਆਂ ਚੰਡੀਗੜ੍ਹ ਦੀ ਕੁੜੀਆਂ ਵਧੀਆ ਨੇ।
ਅੱਛਾ, ਵਧੀਆ ਨੇ, ਸਾਰੀਆਂ ਵਧੀਆ ਨੇ?
ਹਾਂਜੀ।
ਕੋਈ ਮਿਲੀ ਜਾਂ ਨਹੀਂ ਅਜੇ ਤੱਕ?
ਨਹੀਂ, ਹਾਲੇ ਤੱਕ ਤੇ ਕੋਈ ਨਹੀਂ।
ਅੱਛਾ, ਕੀ ਕੀ ਦੇਖੋਗੇ ਮੈਂ ਕਿ ਜੇਕਰ ਤੁਹਾਨੂੰ ਮਿਲ ਗਈ ਤੇ ਉਹ ਸਿੱਧਾ ਲਵ ਲਵ ਜਿੱਦਾਂ ਤਾਂ ਚੱਲੇਗਾ, ਮੈਂ ਕਿ ਮੈਰਿਜ ਕਰਵਾਓਗੇ ਜਾਂ ਟਾਈਮ ਪਾਸ?
ਮੈਰਿਜ ਕਰਾਉਂਗੇ, ਟਾਈਮ ਪਾਸ ਕਿਉਂ?
ਕਈ ਮੈਂ ਦੇਖੀ ਕਈ ਮੈਰਿਜ ਨਹੀਂ ਕਰਵਾਉਂਦੇ ਹਨਾ, ਮੈਂ ਕਿ ਟਾਈਮ ਪਾਸ ਬਸ ਇੰਜੋਏ ਲਈ ਰੱਖਦੇ ਆ।
ਨਹੀਂ, ਉਹ ਤੇ ਹਰ ਇੱਕ ਦੀ ਆਪੋ ਆਪਣੀ ਥਿੰਕਿੰਗ ਹੁੰਦੀ ਹੈ, ਐਦਾਂ ਦਾ ਕੁਝ ਨਹੀਂ ਹੈ।
ਤੁਸੀਂ ਘਰ ਹੀ ਲੈ ਕੇ ਜਾਓਗੇ?
ਹਾਂ, ਜ਼ਰੂਰ।
ਘਰ ਦੇ ਮੰਨ ਜਾਣ? ਮੁੰਡਿਆਂ ਦੇ ਤਾਂ ਮੰਨ ਹੀ ਜਾਂਦੇ।
ਮੰਨ ਜਾਣਗੇ, ਕੁੜੀ ਵਾਲੇ ਵੀ ਮੰਨ ਜਾਣਗੇ।
ਕਈ ਵਾਰੀ ਬਹੁਤ ਔਖਾ ਹੁੰਦਾ ਹੈ, ਇੰਨੇ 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 ਸਾਲ ਦੇ ਰਿਲੇਸ਼ਨਸ਼ਿਪ ਹੁੰਦੇ ਆ।
ਜੇ ਮਾਲਕ ਨੇ ਚਾਹਿਆ ਤਾਂ ਸਭ ਕੁਝ ਪੋਸੀਬਲ ਹੈ।
ਬਹੁਤ ਵਧੀਆ ਲੱਗਿਆ ਇਹਨਾਂ ਨਾਲ ਗੱਲਬਾਤ ਕਰਕੇ ਵੀ। ਚਲੋ, ਤੁਹਾਡੇ ਲਈ ਯਾਰੀ ਕਿੰਨੀ ਕੁ ਜ਼ਰੂਰੀ, ਪਹਿਲਾਂ ਤਾਂ ਮੈਨੂੰ ਇਹ ਦੱਸੋ।
ਯਾਰੀ ਜ਼ਰੂਰੀ ਹੈ ਯਾਰੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਕੱਠੇ ਤਾਂ ਹੁੰਦੇ ਆ।
ਹਾਂ। ਅੱਛਾ, ਜਿੱਦਾਂ ਕਹਿੰਦੇ ਨਾ ਮਿਕੀ ਮਾਂ-ਬਾਪ ਤੋਂ ਬਿਨਾਂ ਜ਼ਿੰਦਗੀ ਅਧੂਰੀ, ਉਹ ਤਾਂ ਯਾਰਾਂ ਬਿਨਾਂ ਵੀ ਜ਼ਿੰਦਗੀ ਅਧੂਰੀ ਹੈ ਨਾ।
ਹਾਂਜੀ, ਇਹ ਤਾਂ ਹੈ।
ਜਿੱਦਾਂ ਤੁਸੀਂ ਹੁਣ ਇੱਥੇ ਆਏ ਹੋ, ਯਾਰਾਂ ਬਿਨਾਂ ਇਕੱਲੇ ਵੀ ਆਉਂਦੇ ਹੋ ਜਾਂ ਯਾਰਾਂ ਨਾਲ ਹੀ ਆਉਂਦੇ ਹੋ?
ਨਹੀਂ, ਅਸੀਂ ਤਾਂ ਯਾਰਾਂ ਨਾਲ ਹੀ ਹੁੰਦੇ ਹਾਂ।
ਹਮੇਸ਼ਾ ਯਾਰਾਂ ਨਾਲ ਹੀ ਆਉਂਦੇ ਹੋ?
ਹਮੇਸ਼ਾ ਯਾਰਾਂ ਨਾਲ।
ਠੀਕ ਹੈ, ਤੇ ਤੁਸੀਂ?
ਅਸੀਂ ਵੀ ਨਾ ਇਕੱਠੇ ਹੁੰਦੇ ਹਾਂ ਅਸੀਂ ਰੋਜ਼ ਸਵੇਰ ਤੇ ਸ਼ਾਮ।
ਤੇ ਕਦੇ ਇਦਾਂ ਨਹੀਂ ਹੋਇਆ ਵੀ ਹਾਂ ਅ, ਕਈ ਕਹਿੰਦੇ ਨਾ ਹਨਾ।
ਅਸੀਂ ਤਾਂ ਰਿਸ਼ਤੇਦਾਰੀ 'ਚ ਵੀ ਇਕੱਠੇ ਜਾਂਦੇ ਆ।
ਅੱਛਾ, ਰਿਸ਼ਤੇਦਾਰੀ 'ਚ ਵੀ ਇਕੱਠੇ, ਰਿਸ਼ਤੇਦਾਰੀ ਇਕੱਠੀ ਹੈ ਤੁਹਾਡੇ?
ਨਾ ਨਾ, ਇਕੱਠੇ ਨਹੀਂ ਹੈਗੇ।
ਜਿੱਥੇ ਜਾਣਾ
ਜਿੱਥੇ ਜਾਣਾ
ਕਈ ਹੁੰਦੇ ਨਾ ਵਿਆਹਾਂ 'ਚ ਵੀ ਤੁਰ ਪੈਂਦੇ ਆ, ਆ ਚੱਲੀਏ ਵਿਆਹ ਖਾਣ ਚੱਲੀਏ।
ਜਿਹਨੂੰ ਆਇਆ ਨਾਲ ਚਾਰ ਕਰਦੇ।
ਅੱਛਾ, ਤੁਸੀਂ ਵੀ ਨਾਲ ਇਦਾਂ ਹੀ। ਤੇ ਇੱਥੇ ਰਹਿੰਦੇ ਹੋ ਤੁਸੀਂ, ਮੋਹਾਲੀ ਰਹਿੰਦੇ ਹੋ?
ਇਹ ਤਾਂ ਬਾਹਰੋਂ ਆਇਆ ਸੀ, ਛੁੱਟੀ ਵਧਾ ਲਈ ਇਹਦੇ ਚੱਕਰ 'ਚ ਗੇੜੀ ਰੂਟ ਮੋਹਾਲੀ ਤੋਂ।
ਨਹੀਂ, ਮੈਂ
ਤੁਸੀਂ?
ਮੋਹਾਲੀ।
ਅੱਛਾ, ਮੋਹਾਲੀ ਦਾ ਸਭ ਤੋਂ ਜ਼ਿਆਦਾ ਖਾਸ ਤੁਹਾਨੂੰ ਕੀ ਲੱਗਦਾ ਹੈ?
ਮੋਹਾਲੀ ਵਧੀਆ, ਇੱਥੇ ਸਾਰੇ ਲੋਕੀ ਵੀ ਵਧੀਆ ਹੈ, ਸਿਟੀ ਵੀ ਵਧੀਆ ਹੈ।
ਠੀਕ ਹੈ।
ਸਾਰਾ ਕੁਝ ਮਤਲਬ ਮਾਰਕੀਟ।
ਅੱਛਾ, ਚੰਡੀਗੜ੍ਹ ਦੀ ਕੁੜੀਆਂ ਬਾਰੇ ਕੀ ਕਹਿਣਾ ਚਾਹੋ?
ਚੰਡੀਗੜ੍ਹ ਦੀ
ਧੋਖੇਬਾਜ਼ ਹੁੰਦੀ ਹੈ।
ਹੱਥ ਨੇ ਵੀ ਹੱਥ ਨੇ।
ਥੋੜਾ ਉੱਚੀ ਬੋਲੋ।
ਬਸ ਹੁਣ।
ਲੈ ਬਸ ਹੁਣ ਬਸ ਹੋ ਗਈ ਇਹਨਾਂ ਦੀ, ਬੋਲੋ ਤਾਂ ਸਹੀ।
ਚੰਡੀਗੜ੍ਹ ਦੀ ਕੁੜੀਆਂ?
ਬਹੁਤ ਕਿਆ ਦੱਸੀਏ ਹੁਣ, ਸਾਨੂੰ ਕੋਈ ਟ- ਚੰਡੀਗੜ੍ਹ ਵਾਲੀ ਟੱਕਰ ਹੀ ਨਹੀਂ, ਕਿਆ ਦੱਸੀਏ।
ਤੁਹਾਨੂੰ ਏਦਾਂ ਤੁਸੀਂ ਆਏ ਹੋ, ਬਾਹਰੋਂ ਆਏ ਹੋ, ਚੰਡੀਗੜ੍ਹ ਦਾ ਮਾਹੌਲ ਕਿੱਦਾਂ ਦਾ ਲੱਗਾ?
ਵਧੀਆ ਲੱਗਿਆ ਘੁੰਮਣ ਫਿਰਨ ਲਈ। ਵਧੀਆ।
ਤੇ ਇੱਥੋਂ ਦੀ ਕੁੜੀਆਂ ਬਾਰੇ ਸਾਨੂੰ ਦੱਸੋ ਥੋੜਾ ਜਿਹਾ।
ਕੁੜੀ ਹਲੇ ਤੱਕ ਮਿਲੀ ਨਹੀਂ ਕੋਈ, ਜਦੋਂ ਮਿਲ ਜੀਗੀ ਤਾਂ ਦੇਖ ਲਾਂਗੇ।
ਅੱਛਾ।
ਬਾਹਰ ਨਹੀਂ ਪਿਆ।
ਤੁਹਾਨੂੰ ਕਿੱਦਾਂ ਦੀ ਕੁੜੀ ਚਾਹੀਦੀ?
ਵਧੀਆ ਸਾਊ ਹੋਵੇ ਫੈਮਿਲੀ ਲਈ, ਚੰਡੀਗੜ੍ਹ ਵਾਲੀ ਤਾਂ ਨਹੀਂ ਚਾਹੀਦੀ ਵੈਸੇ।
ਵਿਆਹ ਵਾਸਤੇ ਸੋਚਦਾ।
ਅੱਛਾ, ਤੁਹਾਨੂੰ ਵਿਆਹ ਲਈ ਚਾਹੀ- ਅੱਛਾ, ਵਿਆਹ ਵਾਲੀ ਕੁੜੀ ਵੀ ਤੁਹਾਨੂੰ ਚਾਹੀਦੀ ਹੈ। ਕਿੱਦਾਂ ਦੀ ਕੁਆਲਿਟੀ ਚਾਹੀਦੀ ਹੈ ਕੁੜੀ ਦੇ ਵਿੱਚ?
ਵਧੀਆ ਸਾਊ ਹੋਵੇ, ਘਰੇ ਪਰਿਵਾਰ ਨਾਲ ਰਹਿੰਦੀ ਹੋਵੇ, ਬਸ।
ਅੱਛਾ, ਘਰ ਸਾਂਭਣ ਵਾਲੀ, ਵਰਕਿੰਗ?
ਹਾਂਜੀ, ਵਰਕਿੰਗ ਘਰ ਦਾ ਹੀ ਆ, ਬਾਹਰ ਤਾਂ ਨਹੀਂ।
ਅੱਛਾ, ਬਾਹਰ ਨਹੀਂ, ਘਰ ਹੀ ਸਾਂਭੇ, ਮਾਂ ਪਿਓ ਨੂੰ ਸਾਂਭੇ।
ਹਾਂਜੀ।
ਅੱਛਾ, ਧੰਨਵਾਦ ਬਹੁਤ ਬਹੁਤ। ਇੰਟਰਵਿਊ ਕਰੀਏ ਅਸੀਂ ਪੈ ਕੈਮਰਾ ਵੇਖ ਕੇ ਪਹਿਲਾਂ ਹੀ ਉੱਠ ਜਾਂਦੇ ਆ, ਬਟ ਅੱਜ ਦਾ ਕੁਐਸਚਨ ਬੜਾ ਇੰਪੋਰਟੈਂਟ ਆ, ਯਾਰੀ ਕਿੰਨੀ ਕੁ ਜ਼ਰੂਰੀ ਤੁਹਾਡੇ?
ਯਾਰੀ ਬਹੁਤ ਜ਼ਰੂਰੀ ਹੈ ਜੀ ਜ਼ਿੰਦਗੀ ਦੇ ਵਿੱਚ, ਯਾਰ ਹੋਣੇ ਜ਼ਰੂਰੀ ਹੁੰਦੇ।
ਅੱਛਾ।
ਬੰਦਾ ਦੁੱਖ ਸੁੱਖ ਫੋਲ ਲੈਂਦਾ ਯਾਰਾਂ ਦੇ ਨਾਲ, ਵਧੀਆ ਚੱਲਦੀ ਮਤਲਬ ਲਾਈਫ।
ਯਾਰਾਂ ਬਿਨਾਂ ਮੇਰੀ ਜ਼ਿੰਦਗੀ ਅਧੂਰੀ ਹੈ।
ਹਾਂ, ਯਾਰ ਇੱਕ ਐਸੀ ਚੀਜ਼ ਹੈ ਜਿਹੜੀ ਤੁਸੀਂ ਆਪ ਚਾਹੁੰਦੇ ਜ਼ਿੰਦਗੀ ਦੇ ਵਿੱਚ। ਸਾਰੇ ਰਿਸ਼ਤੇ ਉੱਤੋਂ ਬਣ ਕੇ ਹੁੰਦੇ ਆ, ਯਾਰੀ ਆਪਾਂ ਆਪ ਚਾਹੁੰਦੇ ਆ। ਯਾਰੀ ਮਿਲਦੀ ਚੰਗੇ ਕਰਮਾਂ ਦੇ ਨਾਲ, ਜੇ ਤੁਸੀਂ ਚੰਗੇ ਕਰਮ ਕਰਦੇ ਤੁਹਾਡੇ ਯਾਰ ਵੀ ਚੰਗੇ ਹੋਣਗੇ।
ਚਲੋ, ਇਦਾਂ ਦੀ ਕੋਈ ਸਿਚੁਏਸ਼ਨ ਹੋ ਜਾਏ ਕਿ ਕੋਈ ਯਾਰ ਤੁਹਾਡਾ ਜਿਗਰੀ ਹੋਵੇ ਤੇ ਤੁਹਾਨੂੰ ਛੱਡ ਕੇ ਚਲਾ ਜਾਏ, ਠੀਕ ਹੈ, ਤੇ ਤੁਸੀਂ ਕੀ ਕਰੋਗੇ?
ਪਹਿਲੀ ਗੱਲ ਤੇ ਜਿਹੜਾ ਯਾਰ ਜਿਗਰੀ ਹੁੰਦਾ ਛੱਡ ਕੇ ਜਾਂਦਾ ਹੀ, ਜਿਹੜਾ ਛੱਡ ਕੇ ਚੱਲ ਜਾਏ ਉਹ ਯਾਰ ਜਿਗਰੀ ਹੁੰਦਾ ਹੀ।
ਵਾਹ ਜੀ ਵਾਹ!
ਕੀ ਬਾਤ
ਕੀ ਬਾਤ ਹੈ। ਤੁਸੀਂ ਵੀ ਤੁਸੀਂ ਵੀ ਯਾਰੀ ਤੇ ਦੋ ਲਾਈਨਾਂ ਹੋ ਜਾਣ।
ਮੈਂ ਮੈਂ ਨਹੀਂ ਬੋਲ ਸਕਦਾ ਕੁਝ ਨਾ, ਉਹ ਖਾਮੀ ਨੇ ਵਾਸਤੇ
ਇਹ ਵੀ ਗੱਲ ਵਧੀਆ ਹੈ ਵੀ ਯਾਰੀ ਬਾਰੇ ਵਾਕਿਆ ਨਹੀਂ ਕੋਈ ਬੋਲ ਸਕਦਾ। ਯਾਰੀ ਨੂੰ ਐਕਸਪਲੇਨ ਕਰਨਾ ਬਹੁਤ ਵੱਡੀ ਗੱਲ ਹੈ।
ਠੀਕ ਹੈ।
ਯਾਰੀ ਤੇ
ਤੇ ਕੁੜੀਆਂ ਦੀ ਯਾਰੀ ਲੰਬੀ ਚੱਲਦੀ ਹੈ ਜਾਂ ਮੁੰਡਿਆਂ ਦੀ?
ਮੁੰਡਿਆਂ।
ਮੁੰਡਿਆਂ ਦੀ ਕਿਉਂ?
ਕਿਉਂਕਿ ਮੁੰਡੇ ਆਪਣੇ ਯਾਰ ਹੁੰਦੇ ਪੱਕੇ ਸਗੇ।
ਜਿਵੇਂ ਕਿ ਕੁੜੀਆਂ ਦੇ ਵੀ ਯਾਰ ਹੁੰਦੇ ਆ, ਬॉयਜ਼ ਹੁੰਦੇ ਆ, ਤੇ ਉਹ ਅੱਛਾ, ਧੋਖਾ ਦਿੰਦੀਆਂ ਨੇ।
ਧੋਖਾ ਦੇ ਦਿੰਦੀਆਂ। ਹਾਂ, ਕੁੜੀਆਂ।
ਤੁਹਾਡੇ ਅਕੋਰਡਿੰਗ ਕੁੜੀਆਂ ਧੋਖਾ ਦਿੰਦੀਆਂ?
ਹਾਂ, ਕੁੜੀਆਂ ਧੋਖਾ ਦੇ
ਨੇ। ਕੋਈ ਰੀਜ਼ਨ ਹੋਏਗਾ ਨਹੀਂ? ਕਿਉਂ?
ਕੁੜੀ ਧੋਖਾ ਦਿੰਦੀ ਨਹੀਂ ਹੈ। ਕੁੜੀ ਮਤਲਬ ਵੀ ਫਿਤਰਨ ਧੋਖੇ ਨਹੀਂ ਦੇ ਸਕਦੀ। ਕਿਸੇ ਤੋਂ ਧੋਖਾ ਖਾ ਕੇ ਆਈ ਹੋਵੇ, ਫੇਰ ਜਾ ਕੇ ਧੋਖਾ ਦੇਗੀ, ਉਦਾਂ ਧੋਖਾ ਨਹੀਂ ਦਿੰਦੀ।
ਠੀਕ ਹੈ। ਤੁਹਾਨੂੰ ਕਦੇ ਪਿਆਰ ਹੋਇਆ?
ਹਾਂ, ਪਿਆਰ ਪਿਆਰ ਤੋਂ ਬਿਨਾਂ ਜ਼ਿੰਦਗੀ ਨਹੀਂ।
ਅੱਛਾ।
ਜ਼ਿੰਦਗੀ ਦੇ ਵਿੱਚ ਪਿਆਰ ਵੀ ਜ਼ਰੂਰੀ ਹੈ।
ਠੀਕ ਹੈ।
ਪਿਆਰ ਵੈਸੇ ਤੇ ਇਹ ਨਹੀਂ ਕਿ ਪਿਆਰ ਇੱਕ ਕੁੜੀ ਨਾਲ ਹੀ ਹੁੰਦਾ, ਪਿਆਰ ਸਾਰਿਆਂ ਨਾਲ ਹੁੰਦਾ, ਯਾਰਾਂ ਦੋਸਤਾਂ ਨਾਲ ਵੀ ਹੁੰਦਾ, ਘਰਦਿਆਂ ਨਾਲ ਵੀ ਹੁੰਦਾ ਸਾਰਾ।
ਅੱਛਾ, ਕੁੜੀ ਨੂੰ ਹਲੇ ਤੁ- ਤੁਹਾਡਾ ਪਿਆਰ ਨਹੀਂ ਹੋਇਆ, ਕੁੜੀ ਨਾਲ ਨਹੀਂ ਹੋਇਆ?
ਨਹੀਂ ਹੋਇਆ, ਕੁੜੀ ਨਾਲ ਵੀ ਹੋਇਆ।
ਅੱਛਾ, ਹੁਣ ਚੱਲ ਰਿਹਾ ਰਿਲੇਸ਼ਨਸ਼ਿਪ ਚੱਲ ਰਿਹਾ। ਚਲੋ, ਰਿਲੇਸ਼ਨਸ਼ਿਪ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਕੀ ਹੈ ਤੁਹਾਡੇ ਅਕੋਰਡਿੰਗ?
ਟਰਸਟ। ਇੱਕ ਦੂਜੇ ਦੇ ਟਰਸਟ ਬਿਲਡ ਕਰਕੇ ਰੱਖੋ, ਤੁਹਾਡਾ ਰਿਸ਼ਤਾ ਟੁੱਟਦਾ ਹੀ ਨਹੀਂ, ਸਾਰੀ ਜ਼ਿੰਦਗੀ ਚੱਲਦਾ।
ਮੋਸਟਲੀ ਬ੍ਰੇਕਅਪ ਵੀ ਕਈ ਆਪਾਂ ਦੇਖੇ ਹਨਾ, ਕੁੜੀ ਮੁੰਡਿਆਂ ਚ ਹੁੰਦੇ, ਕੁੜੀ ਕਹਿੰਦੇ ਮੁੰਡਾ ਤੇ ਚੀਟ ਕਰ ਜਾਂਦਾ ਤੇ ਮੁੰਡੇ ਕਹਿੰਦੇ ਕੁੜੀਆਂ ਕਰ ਜਾਂਦੀਆਂ ਨੇ।
ਸਹੀ ਗੱਲ।
ਕੋਈ ਨਹੀਂ, ਤੁਹਾਡੇ ਵੱਲ ਵੀ ਆਵਾਂਗੇ ਅਸੀਂ। ਚੱਲ ਮੈਨੂੰ ਤੁਸੀਂ ਦੱਸੋ, ਇੱਕ ਕੁੜੀ ਦੇ ਵਿੱਚ ਕੀ ਕੁਆਲਿਟੀ ਦੇਖਦੇ ਹੋ ਤੁਸੀਂ?
ਸੋਹਣੀ ਹੋਵੇ, ਵਧੀਆ ਹੋਵੇ।
ਨੰਬਰ ਤੇ ਕਿਆ ਬਸ ਆਹੀ।
ਬਸ ਆਹੀ ਹੋਵੇ।
ਬਸ ਸੋਹਣੀ ਹੋਵੇ।
ਸੋਹਣੀ ਹੋਵੇ ਤੇ ਵਧੀਆ ਹੋਵੇ।
ਹਾਂ, ਸੀਰਤ।
ਅੱਛਾ, ਤੁਹਾਡੇ ਅਕੋਰਡਿੰਗ ਸੀਰਤ।
ਸੀਰ ਮਤਲਬ ਕਿ ਸੂਰਤ ਤੇ ਸੋਹਣੀ ਨਹੀਂ ਹੋਣੀ ਚਾਹੀਦੀ, ਸੀਰਤ ਤੋਂ ਵੀ ਬੰਦਾ ਸੋਹਣਾ ਹੋਣਾ ਚਾਹੀਦਾ ਜ਼ਿੰਦਗੀ ਚੱਲਦਾ।
ਇੱਧਰ।
ਇਹ ਇਹ ਪੁਆਇੰਟ ਨਾਲ ਸਹਿਮਤ ਹਾਂ ਭਾਈ ਨੇ ਜੋ ਕਿਹਾ।
ਅੱਛਾ ਅੱਛਾ, ਸਾਰਿਆਂ ਦਾ ਇਹ ਜਿਹੜੇ ਜਵਾਬ ਹੈ ਇਹੀ ਦੇ ਰਹੇ ਨੇ, ਬਸ ਏਦਾਂ ਬੈਠੇ। ਤੇ ਮੈਨੂੰ ਇਹ ਦੱਸੋ, ਤੁਸੀਂ ਸਾਰੇ ਮੋਹਾਲੀ ਤੋਂ ਰਹਿਣ ਵਾਲੇ ਹੋ?
ਨਹੀਂ ਨਹੀਂ, ਅੰਮ੍ਰਿਤਸਰ ਤੋਂ ਹੈ।
ਅੱਛਾ, ਅੰਮ੍ਰਿਤ, ਤੁਸੀਂ ਸਾਰੇ ਅੰਮ੍ਰਿਤਸਰ ਤੋਂ। ਤੇ ਮੋਹਾਲੀ ਆਉਣ ਦੀ ਖਾਸ ਵਜ੍ਹਾ?
ਮੋਹਾਲੀ ਆਉਣ ਤੇ ਜੋ ਜੋਬ ਦੇ ਸਿਲਸਿਲੇ।
ਤੇ ਇੱਥੋਂ ਦੀ ਕੁੜੀਆਂ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਨਹੀਂ ਕੁਝ ਕਹਿਣਾ।
ਪਹਿਲੀ ਗੱਲ ਤੇ ਕਿਸੇ ਬਾਰੇ ਜੱਜਮੈਂਟ ਨਹੀਂ ਕਰਨੀ ਚਾਹੀਦੀ।
ਠੀਕ ਹੈ।
ਜਿਹੜਾ ਹਰ ਇੱਕ ਦੀ ਆਪੋ ਆਪਣੀ ਲਾਈਫ ਹੈ, ਉਹ ਜੀਂਦਾ ਆਪੋ ਆਪਣੀ ਲਾਈਫ ਵੀ ਕਿ ਵਧੀਆ ਜੀਂਦੇ ਸਾਰੇ। ਸਾਰਿਆਂ ਦਾ ਆਪਣਾ ਆਪਣਾ ਸਰਕਲ ਹੁੰਦਾ, ਕੋਈ ਆਪਣੇ ਹਿਸਾਬ ਨਾਲ ਜੀਂਦਾ ਕੋਈ। ਮਤਲਬ ਪਹਿਲੀ ਗੱਲ ਤੇ ਇਹ ਵੀ ਕਿਸੇ ਨੂੰ ਵੇਖ ਕੇ ਆਪਣੇ ਆਪ ਨੂੰ ਮਤਲਬ ਵੀ ਤੁਸੀਂ ਚੇਂਜ ਨਾ ਕਰੋ। ਆਪਣੀ ਲਾਈਫ ਜਿੱਦਾਂ ਤੁਹਾਡੀ ਚੱਲ ਰਹੀ ਹੈ, ਉਹ ਵਧੀਆ ਚੱਲ ਰਹੀ ਹੈ। ਕਿਸੇ ਵੱਲ ਵੇਖ ਕੇ ਆਪਣੀ ਲਾਈਫ ਨੂੰ ਮਤਲਬ ਕਿ ਤੁਸੀਂ ਉਹਦਾ ਰਾਹ ਨਾ ਚੇਂਜ ਕਰੋ। ਕੋਈ ਉਹ ਕੰਮ ਕਰਨ ਦਾ ਵੀ ਅਸੀਂ ਵੀ ਉੱਦਾਂ ਕਰ ਲਈਏ। ਆਪਣੀ ਲਾਈਫ ਨੂੰ ਆਪਣੇ ਹਿਸਾਬ ਨਾਲ ਬਿਲਡ ਕਰੋ, ਵਧੀਆ ਮੰਜ਼ਿਲ ਤੇ ਪਹੁੰਚੋ।
ਕਈ ਮੁੰਡੇ ਕੁੜੀਆਂ ਇੱਥੇ ਆ ਕੇ, ਚੰਡੀਗੜ੍ਹ ਆ ਕੇ ਚੇਂਜ ਹੋ ਜਾਂਦੇ ਆ। ਤੁਹਾਡੇ ਤੁਹਾਡੇ ਕੋਲ ਵੀ ਆਵਾਂਗੇ, ਤੁਸੀਂ ਦੂਰੋਂ ਦੂਰ ਕਹਿ ਰਹੇ ਹੋ।
ਨਹੀਂ, ਤੁਸੀਂ ਭਾਈ ਦਾ ਲੈ ਲਓ ਇੰਟਰਵਿਊ, ਕੋਈ ਗੱਲ ਨਹੀਂ।
ਬਿਲਕੁਲ ਠੀਕ ਹੈ, ਠੀਕ ਹੈ।
ਬਸ।
ਤੇ ਯਾਰਾਂ ਬਾਰੇ, ਯਾਰਾਂ ਤੇ ਕੋਈ ਗਾਣਾ?
ਆਹ ਵੇਖੋ, ਸਿੰਗਰ ਹੀ ਹੈਗਾ।
ਸੁਣਾਓ।
ਹਰੇ ਤੀ ਨਹੀਂ, ਫੇਰ ਸੁਣਾਵਾਂਗੇ ਇਹ ਤਾਂ।
ਨਹੀਂ, ਫੇਰ ਕਿਉਂ, ਹੁਣ ਸੁਣਾਓ ਨਾ।
ਸੁਣਾ ਦੇ, ਸੁਣਾ ਦੇ।
ਹੁਣ ਤਾਂ ਨਹੀਂ ਹੈਗਾ ਵੀ ਹਜੇ ਕੋਈ ਚੱਕਰ।
ਦੋ ਲਾਈਨਾਂ ਯਾਰਾਂ
ਦੋ ਲਾਈਨਾਂ ਸੁਣਾ ਦੇ, ਸੁਣਾ ਦੇ, ਸੁਣਾ ਦੇ ਫੋਨ ਤੇ।
ਜ਼ਰੂਰੀ ਨਹੀਂ ਗਾਣਾ ਹੀ ਸੁਣਾ ਦਿਓ, ਸ਼ਾਇਰੀ ਸੁਣਾ ਦਿਓ, ਯਾਰਾਂ ਤੇ ਬਹੁਤ ਲਾਈਨਾਂ ਹੁੰਦੀਆਂ।
ਹਜੇ ਤਾਂ ਚਲੋ ਤੁਸੀਂ ਅਚਾਨਕ ਹੀ ਆਏ ਜੇ, ਕੋਈ ਨਾ ਫੇਰ ਸੁਣਾਵਾਂਗੇ ਤੁਹਾਨੂੰ ਕੁਛ।
ਲੈ ਫੇਰ ਸਾਡਾ ਪਤਾ ਨਹੀਂ ਨਾ ਅਸੀਂ ਕਿੱਥੇ ਜਾਣਾ ਹੁੰਦਾ, ਕਿੱਥੇ ਨਹੀਂ, ਸਾਡਾ ਕੋਈ ਰਾਹ ਨਹੀਂ।
ਸਬੱਬ ਬਣਿਆ ਤੇ ਫਿਰ ਦੁਬਾਰਾ ਮਿਲਾਂਗੇ।
ਯਾਰੀ ਤੇ ਵੀ ਨਹੀਂ, ਚਲੋ ਯਾਰੀ ਤੇ ਵੀ ਹੈਗੇ ਆ ਵੀ ਉਹ ਚਲੋ ਬਾਅਦ ਚ ਸੁਣਾਵਾਂਗੇ। ਇਦਾਂ ਇੱਕ ਹੈਗਾ ਵੀ ਘਰ ਦੀ ਮਜਬੂਰੀ ਤੇ ਜਦੋਂ ਬੰਦਾ ਆਉਂਦਾ ਨਾ, ਇੱਕ ਕੁੜੀ ਵਾਸਤੇ ਆ ਕਿ ਇੱਕ ਮੁੰਡਾ ਉਹਨੂੰ ਆਹ ਕਹਿਣਾ ਚਾਹੁੰਦਾ ਵਾ ਕਿ ਮਤਲਬ ਕਿ ਮੇਰੇ ਤੇ ਜ਼ਿੰਮੇਵਾਰੀਆਂ ਵਾਂ। ਮਤਲਬ ਵੀ ਮੈਂ ਆਪਣੇ ਘਰ ਪਰਿਵਾਰ ਦੇਖਣਾ। ਉੱਤੇ ਹੈਗੀਆਂ ਮੇਰੇ ਲੈਣਾ, ਉਹ ਤੁਹਾਨੂੰ ਮੈਂ ਸੁਣਾ ਦਿੰਦਾ ਵਾ। ਉੱਤੇ ਇਹ ਕਹਿੰਦਾ, ਉਹ ਬੈਠਾ ਘਰ ਤੋਂ ਮੈਂ ਦੂਰ ਮਿਣਦਾ ਆ ਦੂਰੀਆਂ, ਦੇਣਾ ਕਰਜ਼ਾ ਵੀ ਪੈਣਾ ਗਿਣਾ ਮਜਬੂਰੀਆਂ। ਉਹ ਕਿਵੇਂ ਬਾਪੂ ਤੇ ਦੱਸ ਸੁੱਟਦਾ ਹਾਲਾਤ ਨਹੀਂ, ਬੇਬੇ ਮੇਰੀ ਨੂੰ ਆਪੋ ਤੇ ਆਪਣੇ ਤੋਂ ਆਸ ਨਹੀਂ। ਦੋਵਾਂ ਭੈਣਾਂ ਦੇ ਵੀ ਕਰਨੇ ਆ ਕਾਜ, ਹੱਲੇ ਤਾਈਂ ਚੰਗਾ ਲੱਗਦਾ ਨਾ ਬੈਠੀਆਂ ਕੁਆਰੀਆਂ ਕੁੜੇ। ਉਹ ਦੱਸ ਤੇਰੇ ਪਿੱਛੇ ਲੱਗ ਕਿਵੇਂ ਰਾਂਝਾ ਬਣ ਜਾ, ਬਹੁਤ ਸਿਰ ਉੱਤੇ ਪਈਆਂ ਜ਼ਿੰਮੇਵਾਰੀਆਂ ਕੁੜੇ। ਉਹ ਦੱਸ ਤੇਰੇ ਪਿੱਛੇ ਲੱਗ ਕਿਵੇਂ ਰਾਂਝਾ ਬਣ ਜਾ, ਬਹੁਤ ਸਿਰ ਉੱਤੇ ਪਈਆਂ ਜ਼ਿੰਮੇਵਾਰੀਆਂ ਕੁੜੇ।
ਮੁੰਡਾ ਲਿਖਦਾ ਹੈ।
ਗੱਲਬਾਤ ਹੈਗੀ ਹੈ ਸਾਡੇ ਯਾਰ।
ਪੂਰੀ ਗੱਲਬਾਤ ਹੈ।
ਪੂਰੀ ਗੱਲਬਾਤ ਹੈਗੀ।
ਤੇ ਵੇਖ ਲਓ ਤੁਹਾਡੇ ਬਾਰੇ ਸਮ- ਚੱਲ ਤੁਹਾਡੇ ਤੇ ਨਹੀਂ, ਉਹ ਕਹਿ ਰਹੇ ਲ- ਅਗਲੀ ਵਾਰੀ ਇਕੱਲੇ ਹੀ ਆਇਓ।
ਹਾਂਜੀ, ਅਸੀਂ ਇਕੱਲੇ ਆਏ ਆ, ਬਾਕੀ ਲੱਭ
ਕੋਈ ਤਾਂ ਹੋਏਗਾ ਨਾਲ। ਆ ਤੁਹਾਡੇ ਨਾਲ ਨਹੀਂ ਆਏ, ਇੱਧਰ ਆਓ ਤੁਸੀਂ ਵੀ।
ਇਹਦੇ ਨਾਲ ਪਰ ਉਹ ਗੱਲ ਨਹੀਂ ਨਾ ਬਣਦੀ ਜੋ ਕਪਲ ਨਾਲ ਬਣਦੀ ਹੈ ਨਾ।
ਓ ਮਾਈ ਗॉड।
ਹੈਂਡ ਪਾ ਕੇ ਕਰਨਾ ਹੁੰਦਾ ਨਾ।
ਅੱਛਾ ਅੱਛਾ।
ਸੰਡੇ ਨੂੰ ਆਈ ਨਹੀਂ।
ਸਹੇਲੀ ਹੈਗੀ?
ਸਹੇਲੀ ਹੈਗੀ ਆ, ਪਰ ਅੱਜ ਲੈ ਕੇ ਨਹੀਂ ਆਏ ਨਾਲ।
ਅੱਛਾ, ਨਾਲ ਅੱਜ ਯਾਰ ਨੂੰ ਲੈ ਕੇ ਆਏ ਹੋ।
ਹਾਂਜੀ ਹਾਂਜੀ ਅੱਜ-
ਕੋਈ ਤਾਂ ਜ਼ਰੂਰੀ ਹੈ ਭਾਈ, ਸਹੇਲੀ ਛੱਡ ਕੇ ਯਾਰ ਲੈ ਕੇ ਆਏ ਹੋ।
ਅੱਜ ਨਿਊ ਸਰਚ ਆਊਟ ਚੱਲ ਰਹੀ ਹੈ।
ਓ ਮਾਈ ਗॉड, ਸਹੇਲੀ ਦੇ ਹੁੰਦਿਆਂ ਵੀ?
ਹਾਂਜੀ ਹਾਂਜੀ।
ਕਮਾਲ ਹੋ ਗਿਆ। ਅੱਛਾ, ਤਿੰਨ ਬੀ
ਫੋਰਨ ਆ ਨਾ, ਫੋਰਨ ਆ ਨਾ।
ਅੱਛਾ, ਫੋਰਨ ਵੀ ਤੇ ਇੱਥੇ ਵੀ?
ਹਾਂਜੀ।
ਕਮਾਲ ਆ, ਦੇਖੋ ਇੱਕ ਬੰਦਾ ਮਿਲਿਆ। ਠੀਕ ਹੈ, ਤੇ ਮੇਰੀ ਇਹ ਗੱਲ ਦੱਸੋ ਕਿ ਜਿੱਦਾਂ ਤੁਸੀਂ ਕਿਹਾ ਮੇਰਾ ਰਿਲੇਸ਼ਨਸ਼ਿਪ ਹੈ, ਠੀਕ ਹੈ, ਇੱਕ ਬਾਹਰ ਹੈ, ਇੱਕ ਇੱਥੇ, ਤੇ ਜੇ ਇੱਥੋਂ ਦੀ ਤਾਂ ਉਸ ਤੋਂ ਬਾਅਦ ਕਿਤੇ ਹੋਰ ਵੀ ਲੱਭੋਗੇ?
ਨਹੀਂ ਨਹੀਂ ਨਹੀਂ, ਇੱਥੋਂ ਦੀ ਫਿਰ ਬਸ।
ਇੱਥੇ ਵਾਲੀ ਟਾਈਮ ਪਾਸ ਵਾਲੀ?
ਨਹੀਂ ਨਹੀਂ, ਟਾਈਮ ਪਾਸ।
ਘੁੰਮਣ ਫਿਰਨ ਨੂੰ, ਖਾਣ ਪੀਣ ਇੰਜੋਏ ਕਰਨ ਨੂੰ।
ਨੂੰ, ਖਾਣ ਪੀਣ, ਕਰਨ ਨੂੰ।
ਠੀਕ ਹੈ ਸਰ, ਇੱਧਰ ਆਓ, ਤੁਹਾਡੇ ਨਾਲ ਵੀ ਗੱਲਬਾਤ ਕਰਨੀ ਹੈ। ਉੱਧਰ ਹੀ ਚੱਲਦੇ ਆਪਾਂ। ਤੁਸੀਂ ਦੋਨੋਂ, ਹਾਂ, ਪਹਿਲੀ ਗੱਲ ਹੈ ਤੁਹਾਡੀ ਮੈਚਿੰਗ ਬਾਰੇ ਮੈਂ ਕਹਿਣਾ ਚਾਹੂੰਗੀ ਬਈ ਦੋਨੋਂ ਮੈਚਿੰਗ ਕਰਕੇ ਇੱਥੋਂ ਪਤਾ ਲੱਗਦਾ ਬਹੁਤ ਵਧੀਆ ਮੈਚਿੰਗ ਹੈ। ਇੱਥੋਂ ਲੱਗ ਰਿਹਾ, ਨਹੀਂ, ਇੱਥੋਂ ਲੱਗ ਰਿਹਾ ਵੀ ਯਾਰੀ ਹੈ, ਪੱਕੀ ਯਾਰੀ ਹੈ।
ਬੰਦਾ ਉੱਥੇ ਵੀ ਹੈ।
ਥਰਡ ਪਰਸਨ ਆਪਣਾ ਹੈਗਾ।
ਕਿੰਨੇ ਟਾਈਮ ਦੀ ਯਾਰੀ ਤੁਹਾਡੀ?
ਸ਼ੁਰੂ ਬਚਪਨ ਤੋਂ ਹੀ।
ਨਰਸਰੀ ਤੋਂ ਪਲੱਸ ਟੂ ਤੱਕ ਇਕੱਠੇ ਪੜ੍ਹੇ ਹਾਂ।
ਇਕੱਠੇ ਪੜ੍ਹੇ। ਯਾਰੀ ਕਿੰਨੀ ਕੁ ਜ਼ਰੂਰੀ ਹੈ?
ਯਾਰੀ ਅੱਜ ਦੇ ਟਾਈਮ ਦੇ ਵਿੱਚ
ਪਹਿਲਾਂ ਯਾਰੀ, ਬਾਕੀ ਕੰਮ ਬਾਅਦ ਚੋਂ।
ਬਾਕੀ ਕੰਮ ਬਾਅਦ, ਮਾਂ ਪਿਓ?
ਮਾਂ ਪਿਓ ਵੀ, ਮਾਂ ਪਿਓ ਆਪਣੀ ਜਗ੍ਹਾ ਤੇ, ਯਾਰੀ ਆਪਣੀ ਜਗ੍ਹਾ ਤੇ।
ਕੁੜੀਆਂ ਦੀ ਯਾਰੀ ਲੰਬੀ ਚੱਲਦੀ ਹੈ, ਮੁੰਡਿਆਂ ਦੀ?
ਮੁੰਡਿਆਂ ਦੀ ਏ।
ਕਿਉਂ?
ਤੁਸੀਂ ਦੱਸੋ ਕਿਉਂ, ਤੁਸੀਂ ਕੁੜੀ ਹੋ, ਤੁਸੀਂ ਏਦਾਂ ਦਾ ਜਵਾਬ।
ਇਹ ਕੁਐਸਚਨ ਮੇਰੇ ਤੇ ਸਿੱਟ ਰਹੇ ਆ ਮੇਰੇ, ਵੇਖ ਲਓ ਕਿੰਨੇ ਜ਼ਿਆਦਾ।
ਤੁਹਾਨੂੰ ਪੁੱਛ ਰਿਹਾ ਜਵਾਬ ਤੁਸੀਂ ਦੱਸੋ।
ਕੁੜੀਆਂ ਦੇਖੋ ਜੀ, ਅੱਜ ਕੱਲ ਜੇ ਚੰਗਾ ਮੁੰਡਾ ਲੱਭੇ ਤਾਂ ਸਾਡੇ ਤੋਂ ਚੰਗਾ ਮੁੰਡਾ ਕੋਈ ਲੱਭੇ ਤਾਂ ਕੁੜੀਆਂ ਨੇ ਉਹਨਾਂ ਨਾਲ ਚੱਲ ਜਾਣਾ, ਤੇ ਉਦਾਂ ਹੀ ਫਿਰ ਮੁੰਡੇ ਜੇ ਕੁੜੀਆਂ ਚੰਗੀਆਂ ਤਾਂ ਫਿਰ ਮੁੰਡੇ ਵੀ ਚੰਗੇ ਲੱਭਣੇ।
ਅੱਜ ਕੱਲ ਇਹ ਬਹੁਤ ਚੱਲ ਰਿਹਾ ਹਨਾ, ਇੱਕ ਛੱਡਿਆ ਦੂਸਰਾ, ਦੂਸਰਾ ਤੀਸਰਾ, ਏਦਾਂ ਰਿਲੇਸ਼ਨਸ਼ਿਪ ਰਹਿ ਹੀ ਨਹੀਂ ਗਏ। ਤੇ ਇੱਕ ਕੁੜੀ 'ਚ ਕੀ ਕੁਆਲਿਟੀ ਵੈਸੇ ਦੇਖਦੇ ਹੋ ਵਿਆਹ ਲਈ? ਚਲੋ।
ਵਿਆਹ ਦੇ ਵਿੱਚ ਆਪਾਂ ਸਾਦਗੀ ਦੇਖਣਾ ਚਾਹੁੰਦੇ ਹਾਂ। ਅੱਜ ਕੱਲ ਦੇ ਵਿੱਚ ਸਾਦਗੀ ਜੋ ਆਪਾਂ ਨੂੰ ਬਿਲਕੁਲ ਵਧੀਆ ਲੱਗਦੀ ਹੈ।
ਠੀਕ ਹੈ, ਸਾਦਗੀ ਪਸੰਦ ਹੈ।
ਹਾਂਜੀ ਦੀ ਪੰਜਾਬੀ ਸੂਟ ਆਪਾਂ ਨੂੰ ਵਧੀਆ ਲੱਗਦਾ ਭਾਈ।
ਜਿੱਦਾਂ ਕਿ ਚੰਡੀਗੜ੍ਹ ਰਹਿ, ਚੰਡੀਗੜ੍ਹ ਤੇ ਕੁੜੀਆਂ ਤਾਂ ਸਾਦਗੀ 'ਚ ਨਹੀਂ ਜ਼ਿਆਦਾ ਰਹਿੰਦੀਆਂ ਹੈ।
ਚੰਡੀ ਕੁੜੀ ਚੰਡੀਗੜ੍ਹ ਦੇ ਕੁੜੀਆਂ ਨਾਲ ਨਹੀਂ ਵਿਆਹ ਕਰਾਉਣੇ ਚਾਹੀਦੇ।
ਅੱਛਾ, ਕਰਾਣਾ ਹੀ ਨਹੀਂ ਹੈ। ਤੁਸੀਂ ਵੀ ਤਾਂ ਮੋਹਾਲੀ ਰਹਿੰਦੇ ਹੋ?
ਨਹੀਂ ਨਹੀਂ, ਅਸੀਂ ਫਿਰੋਜ਼ਪੁਰ।
ਅਸੀਂ ਮੋਗੇ ਤੋਂ ਆ, ਮੋਗੇ ਤੋਂ।
ਫਿਰੋਜ਼ਪੁਰ।
ਮੈਂ ਵੀ ਫਿਰੋਜ਼ਪੁਰ ਤੋਂ ਹਾਂ।
ਸਹੀ ਦੱਸੋ।
ਸੱਚੀ, ਮੈਂ ਵੀ ਫਿਰੋਜ਼ਪੁਰ ਸਿਟੀ।
ਓਕੇ, ਅਸੀਂ ਅਸੀਂ ਅੰਮ੍ਰਿਤਸਰ ਗੇਟ।
ਨੀਅਰ ਦੇਵ ਸਮਾਜ ਕਾਲਜ। ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ। ਚਲੋ ਜੀ, thank you, thank you so much.